ਕਹਿੰਦਾ ਵੀ ਜਿਹੜਾ ਆਨੰਦ ਮੈਨੂੰ ਸੰਗਤਾਂ ਦੇ ਜੂਠੇ ਬਰਤਨ ਮਾਂਜ ਕੇ ਆ ਰਿਹਾ ਨਾ, ਉਹ ਆਨੰਦ ਮੈਨੂੰ ਔਰੰਗਜ਼ੇਬ ਬਾਦਸ਼ਾਹ ਦੇ ਦਰਬਾਰ ਦੇ ਵਿੱਚੋਂ ਕਦੇ ਨਹੀਂ ਮਿਲਿਆ। ਇਉਂ ਹੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਰਹਿ ਕੇ ਨਾ ਬਾਬੇ ਆਦਮ ਦਾ ਸੁਪੁੱਤਰ ਅੱਜ ਇਉਂ ਸੰਗਤਾਂ ਦੀ ਸੇਵਾ ਕਰ ਰਿਹਾ, ਹੱਥੀਂ ਸੇਵਾ ਕਰ ਰਿਹਾ। ਇੱਕ ਦਿਨ ਕੀ ਹੋਇਆ, ਭਾਈ ਭਗਤੂ ਜੀ ਸੇਵਾ ਕਰਵਾ ਰਹੇ ਨੇ, ਦੁਪਹਿਰ ਦਾ ਸਮਾਂ ਹੈ। ਸਿੱਖ ਕਹਿੰਦੇ ਜਦੋਂ ਪ੍ਰਸਾਦਾ ਛਕਣ ਲੱਗੇ, ਕਹਿੰਦੇ ਭਾਈ ਸਾਹਿਬ ਜੀ, ਜੇ ਅੱਜ ਕਿਤੇ ਨਾ ਗੁਰੂ ਦੇ ਲੰਗਰਾਂ ਦੇ ਵਿੱਚ ਦੇਸੀ ਘਿਓ ਛਕਣ ਨੂੰ ਮਿਲ ਜਾਵੇ ਨਾ ਤਾਂ ਬੜਾ ਆਨੰਦ ਆਵੇਗਾ, ਜੇ ਕਿਤੇ ਦੇਸੀ ਘਿਓ ਮਿਲ ਜਾਵੇ। ਭਾਈ ਭਗਤੂ ਜੀ ਕਹਿੰਦੇ ਐ ਥੋੜਾ ਸਮਾਂ ਨੇਤਰ ਬੰਦ ਕੀਤੇ ਔਰ ਸ਼ਾਂਤ ਅਵਸਥਾ ਦੇ ਵਿੱਚ ਹੋ ਗਏ। ਇੰਨੇ ਨੂੰ ਨਾ ਕਹਿੰਦੇ ਇੱਕ ਫੇਰੀ ਲਾਉਣ ਵਾਲਾ ਆ ਗਿਆ। ਜਿਵੇਂ ਆਪਣੇ ਨਗਰਾਂ ਦੇ ਵਿੱਚ ਆਉਂਦੇ ਆ ਨਾ, ਕੋਈ ਕੱਪੜਾ ਵੇਚਦਾ, ਕੋਈ ਸਬਜ਼ੀ ਵੇਚਦਾ, ਕੋਈ ਕੁਝ ਵੇਚਦਾ, ਫੇਰੀ ਲਾਉਣ ਵਾਸਤੇ ਆਉਂਦੇ ਆ। ਇਉਂ ਕਹਿੰਦੇ ਇੱਕ ਫੇਰੀ ਲਾਉਣ ਵਾਲਾ ਆ ਗਿਆ, ਉਹ ਘਿਓ ਦੀ ਫੇਰੀ ਲਾਉਂਦਾ। ਜਦੋਂ ਆਇਆ ਨਾ, ਭਾਈ ਭਗਤੂ ਜੀ ਨੇ ਬੁਲਾਇਆ, ਕਹਿੰਦੇ ਵੀ ਇਉਂ ਕਰ, ਤੂੰ ਅੱਜ ਸੰਗਤਾਂ ਦੀ ਸੇਵਾ ਕਰ ਦੇ, ਦੇਸੀ ਘਿਓ ਵਰਤਾ ਦੇ ਸੰਗਤਾਂ ਦੇ ਵਿੱਚ। ਉਹ ਫੇਰੀ ਲਾਉਣ ਵਾਲਾ ਕਹਿੰਦਾ, ਸੰਗਤ ਰਾਮ ਆ, ਕਹਿੰਦਾ ਵੀ ਦੇਖ ਮੈਂ ਕਿਉਂ ਸੰਗਤਾਂ ਦੀ ਸੇਵਾ ਕਰਾਂ, ਮੈਂ ਕਿਉਂ ਸੇਵਾ ਕਰਾਂ? ਕਹਿੰਦਾ ਮੇਰੀ ਤਾਂ ਇੱਕ ਕਿਰਤ ਹੈ, ਮੈਂ ਤਾਂ ਦਸਾਂ ਨੌਹਾਂ ਦੀ ਕਿਰਤ ਕਰਦਾ, ਆਪਣਾ ਪਰਿਵਾਰ ਪਾਲਦਾ, ਮੇਰਾ ਮਨ ਕਰੂ ਤਾਂ ਸੇਵਾ ਕਰ ਲੂੰ, ਜੇ ਮੇਰਾ ਨਾ ਮਨ ਕੀਤਾ ਮੈਂ ਨਾ ਸੇਵਾ ਕਰਾਂ, ਇਹ ਮੇਰੀ ਮਰਜ਼ੀ ਹੈ। ਭਾਈ ਭਗਤੂ ਜੀ ਕਹਿੰਦੇ ਠੀਕ ਆ, ਤੂੰ ਪੈਸੇ ਲੈ ਲਵੀਂ, ਤੈਨੂੰ ਗੁਰੂ ਹਰਰਾਏ ਮਹਾਰਾਜ ਜੀਆਂ ਦੇ ਖਜ਼ਾਨੇ ਚੋਂ ਮਾਇਆ ਦੇ ਦੇਵਾਂਗੇ, ਪੈਸੇ ਦੇ ਦੇਵਾਂਗੇ, ਤੂੰ ਐ ਸੰਗਤਾਂ ਦੀ ਸੇਵਾ ਕਰ ਦੇ, ਜਿੰਨਾ ਵੀ ਤੇਰਾ ਘਿਓ ਲੱਗਿਆ ਸਾਨੂੰ ਦੱਸ ਦੇਵੀਂ, ਇਹਦੇ ਜਿਹੜੇ ਪੈਸੇ ਆ ਤੈਨੂੰ ਕੱਲ੍ਹ ਨੂੰ ਦੇ ਦੇਵਾਂਗੇ। ਸਤ ਵਚਨ ਕਹਿ ਕੇ ਨਾ ਇਹ ਸੰਗਤਾਂ ਦੇ ਵਿੱਚੋਂ ਘਿਓ ਵਰਤਾ ਦਿੱਤਾ। ਜਦੋਂ ਘਰ ਗਿਆ, ਇਹਦੀ ਨਾ ਕੁੱਪੀ ਦੇ ਵਿੱਚ ਥੋੜਾ ਘਿਓ ਜਿਹੜਾ ਬਚ ਗਿਆ। ਇਹਨੇ ਜਦ ਆਪਣੇ ਘਰ ਦੇ ਵਿੱਚ ਜਾ ਕੇ ਟੰਗਿਆ, ਹੁਣ ਰਾਤ ਦਾ ਸਮਾਂ, ਇਹ ਦੇਖਦਾ ਵੀ ਹੁਣ ਮੈਂ ਦੇਖ ਲਾ ਜਿੰਨਾ ਘਿਓ ਲੱਗਿਆ, ਕੱਲ ਨੂੰ ਮੈਂ ਪੈਸੇ ਵੀ ਲੈਣੇ ਐ, ਮਾਇਆ ਵੀ ਲੈਣੀ ਐ, ਜਿਤਨਾ ਮੇਰਾ ਘਿਓ ਲੱਗਿਆ ਵੀ ਮਿਣ ਤਾਂ ਲਵਾਂ ਕਿੰਨਾ ਕੁ ਲੱਗਿਆ। ਜਦੋਂ ਕਹਿੰਦੇ ਇਹ ਘਿਓ ਮਿਣਨ ਲੱਗਿਆ ਨਾ, ਐਸੀ ਕਿਰਪਾ ਹੋਈ ਸੰਗਤ ਦੇ, ਦੁੱਗਣਾ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਹੋਰ ਜ਼ਿਆਦਾ ਘਿਓ ਵੱਧ ਗਿਆ। ਬੜੀ ਮਨ ਦੇ ਵਿੱਚ ਹੈਰਾਨਗੀ ਹੋਈ, ਮਨ ਬੜਾ ਬੇਚੈਨ ਹੋਇਆ ਵੀ ਘਿਓ ਕਿਵੇਂ ਵੱਧ ਗਿਆ, ਇਹ ਕਿਵੇਂ ਹੋ ਗਿਆ, ਇਹ ਕੈਸਾ ਦ੍ਰਿਸ਼ਟਾਂਤ ਹੈ। ਸਾਰੀ ਰਾਤ ਨੀਂਦਰ ਨਹੀਂ ਆਈ। ਅੰਮ੍ਰਿਤ ਵੇਲਾ ਹੋਇਆ, ਇਸ਼ਨਾਨ ਪਾਣੀ ਕੀਤਾ, ਅੱਜ ਫੇਰ ਕੀਰਤਪੁਰ ਸਾਹਿਬ ਦੀ ਧਰਤੀ ਤੇ ਚਲਿਆ ਗਿਆ। ਕੀਰਤਪੁਰ ਸਾਹਿਬ ਦੀ ਧਰਤੀ ਤੇ ਜਦੋਂ ਜਾਂਦਾ ਨਾ, ਭਾਈ ਭਗਤੂ ਜੀ ਐ ਸੇਵਾ ਕਰਵਾ ਰਹੇ ਆ ਸਿੱਖਾਂ ਕੋਲੋਂ। ਇਹ ਜਾ ਕੇ ਕਹਿੰਦਾ, ਕਹਿੰਦੇ ਭਾਈ ਭਗਤੂ ਜੀ ਅੱਜ ਮੈਂ ਫੇਰ ਸੇਵਾ ਕਰਨ ਵਾਸਤੇ ਆਇਆ। ਆਖੋ ਸਤਨਾਮ।
ਸ੍ਰੀ
ਭਾਈ ਭਗਤੂ ਜੀ ਤਾਂ ਪੁੱਛ ਰਹੇ ਨੇ, ਕਹਿੰਦੇ ਵੀ ਦੱਸ ਤਾਂ ਕਿੰਨਾ ਕੁ ਤੇਰਾ ਘਿਓ ਲੱਗਿਆ, ਤੈਨੂੰ ਸਤਿਗੁਰੂ ਜੀਆਂ ਤੋਂ ਮਾਇਆ ਦਵਾ ਦਿੰਦੇ ਆ, ਕਿੰਨਾ ਕੁ ਤੇਰਾ ਦੇਸੀ ਘਿਓ ਲੱਗਿਆ, ਵੀ ਸਾਨੂੰ ਹਿਸਾਬ ਕਿਤਾਬ ਦੇ ਦੱਸ। ਕਹਿੰਦਾ ਨਹੀਂ ਜੀ, ਮੈਂ ਕੋਈ ਹਿਸਾਬ ਕਿਤਾਬ ਨਹੀਂ ਲੈਣਾ, ਅੱਜ ਮੈਂ ਸੇਵਾ ਕਰਨੀ ਹੈ। ਸੇਵਾ ਕੀਤੀ, ਫੇਰ ਘਰ ਵਾਪਸ ਗਿਆ। ਫੇਰ ਇਹ ਜਾ ਕੇ ਘਿਓ ਮਿਣਦਾ ਵੀ ਅੱਜ ਮੈਂ ਫੇਰ ਮਿਣਾ। ਜਦੋਂ ਕਹਿੰਦੇ ਦੁਬਾਰਾ ਫੇਰ ਦੂਸਰੀ ਰਾਤ ਘਿਓ ਮਿਣਨ ਲੱਗਿਆ, ਘਿਓ ਹੋਰ ਜ਼ਿਆਦਾ ਦੁੱਗਣਾ ਹੋ ਗਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਸੀ ਕਿਰਪਾ ਹੋਈ ਸਤਿਗੁਰੂ ਜੀਆਂ ਦੀ, ਤੀਸਰੇ ਦਿਨ ਆ ਕੇ ਨਾ ਭਾਈ ਭਗਤੂ ਦੇ ਚਰਨਾਂ ਦੇ ਵਿੱਚ ਢਹਿ ਪਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਦੇਖੋ ਸੰਗ ਤਾਰੇ ਕੁਸੰਗ ਟੋਟੇ। ਬਾਬੇ ਆਦਮ ਨੇ ਸੰਗਤ ਕੀਤੀ ਗੁਰੂ ਰਾਮਦਾਸ ਮਹਾਰਾਜ ਜੀ। ਸੰਗਤਾਂ ਦੀ ਸੇਵਾ ਕਰਕੇ ਫਲ ਕੀ ਪ੍ਰਾਪਤ ਹੋਇਆ? ਭਾਈ ਭਗਤੂ ਦਾ ਜਨਮ ਹੋਇਆ, ਪੁੱਤਰ ਦੀ ਦਾਤ ਪ੍ਰਾਪਤ ਹੋਈ। ਗੁਰੂ ਹਰਰਾਏ ਸਾਹਿਬ ਜੀ ਦੀ ਸੇਵਾ ਕੀਤੀ ਭਾਈ ਭਗਤੂ ਨੇ, ਭਾਈ ਭਗਤੂ ਦੀ ਸੇਵਾ ਕੀਤੀ ਸੰਗਤ ਰਾਮ ਨੇ। ਪ੍ਰਾਪਤ ਫਿਰ ਕੀ ਹੋਇਆ? ਹੁਣ ਇਉਂ ਜਾ ਕੇ ਜਦੋਂ ਭਾਈ ਭਗਤੂ ਦੇ ਚਰਨਾਂ ਦੇ ਵਿੱਚ ਢਹਿ ਪਿਆ, ਕਹਿੰਦਾ ਭਗਤ ਸਾਹਿਬ ਜੀ ਕਿਰਪਾ ਕਰੋ, ਜਿਹੜੀਆਂ ਬਰਕਤਾਂ ਤੁਸੀਂ ਮੈਨੂੰ ਦਿੱਤੀਆਂ ਨੇ ਇਹੀ ਸੇਵਾ ਮੇਰੀ ਝੋਲੀ ਦੇ ਵਿੱਚ ਪਾ ਦੇਵੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਾਈ ਭਗਤੂ ਜੀ ਕਹਿੰਦੇ ਵੀ ਇਹ ਬਰਕਤਾਂ ਇਹ ਮੈਂ ਦੇਣ ਵਾਲਾ ਨਹੀਂ ਹੈ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀਆਂ ਦੇ ਜਿਹੜੇ ਸੱਤਵੀਂ ਗੱਦੀ ਦੇ ਜਿਹੜੇ ਵਾਰਸ ਨੇ ਨਾ ਗੁਰੂ ਹਰਰਾਏ ਸਾਹਿਬ ਜੀ, ਕਹਿੰਦੇ ਮੈਂ ਵੀ ਉਹਨਾਂ ਦੀ ਸੇਵਾ ਕਰਦਾ, ਤੂੰ ਵੀ ਉਹਨਾਂ ਦੀ ਸੇਵਾ ਕਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਕਹਿੰਦੇ ਉਹਨਾਂ ਕੋਲੇ ਜਾ ਕੇ ਬੇਨਤੀ ਕਰ ਜੇ ਕੁਝ ਲੈਣਾ। ਇਉਂ ਜਦੋਂ ਸਤਿਗੁਰੂ ਗੁਰੂ ਹਰਰਾਏ ਮਹਾਰਾਜ ਜੀ ਦੇ ਕੋਲ ਗਿਆ, ਜਾ ਕੇ ਬੇਨਤੀ ਕੀਤੀ, ਸਤਿਗੁਰੂ ਜੀ ਮੈਨੂੰ ਕੁਝ ਸਮਝਾਉਣਾ ਕਰੋ ਵੀ ਮੈਂ ਪਹਿਲੇ ਦਿਨ ਸੇਵਾ ਕੀਤੀ ਵੀ ਮੈਂ ਪੈਸੇ ਲਵਾਂਗਾ, ਮਾਇਆ ਲਵਾਂਗਾ। ਕਹਿੰਦੇ ਜਦੋਂ ਮੈਂ ਘਿਓ ਮਿਣਿਆ ਨਾ ਘਰ ਜਾ ਕੇ ਹੋਰ ਜ਼ਿਆਦਾ ਵੱਧ ਗਿਆ। ਦੂਜੇ ਦਿਨ ਸੇਵਾ ਕੀਤੀ, ਦੁੱਗਣਾ ਹੋਰ ਜ਼ਿਆਦਾ ਵੱਧ ਗਿਆ। ਇਹ ਕਿਵੇਂ ਹੋਇਆ? ਸਤਿਗੁਰੂ ਜੀ ਕਹਿੰਦੇ ਇਹ ਸਾਰੀ ਕਿਰਪਾ ਬਈ ਸੰਗਤ ਦੀ ਹੈ। ਕਹਿੰਦੇ ਜੀ ਕਿਵੇਂ? ਸਤਿਗੁਰੂ ਜੀ ਕਹਿੰਦੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਕਹਿੰਦੇ ਮੈਂ ਤਾਂ ਸੰਗਤਾਂ ਦੇ ਵਿੱਚ ਹੀ ਵਸਦਾ। ਕਹਿੰਦੇ ਤੂੰ ਸੰਗ ਕੀਤਾ ਸੀ ਭਾਈ ਭਗਤੂ ਦਾ, ਤੈਨੂੰ ਪ੍ਰਾਪਤ ਫਿਰ ਕੀ ਹੋਇਆ? ਕਹਿੰਦੇ ਆ ਦੇਖ ਫਿਰ ਆਇਆ ਕਿ ਨਾ ਆਨੰਦ ਮਹਾਰਾਜ ਜੀ? ਕਹਿੰਦੇ ਹਾਂਜੀ। ਹੁਣ ਦੋਨੋਂ ਹੱਥ ਜੋੜ ਕੇ ਸਤਿਗੁਰੂ ਜੀ ਨੂੰ ਕਹਿੰਦਾ ਮਹਾਰਾਜ ਜੀ ਮੈਨੂੰ ਸਿੱਖੀ ਬਖਸ਼ੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਤਿਗੁਰੂ ਜੀ ਸਿੱਖੀ ਬਖਸ਼ੋ। ਮਹਾਰਾਜ ਜੀ ਕਹਿੰਦੇ ਵੀ ਦੇਖ ਲਾ, ਸਿੱਖ ਬਣ ਕੇ ਰਹਿਣਾ ਬਹੁਤ ਔਖਾ, ਸਿੱਖ ਬਣਨਾ ਸੌਖਾ, ਸਿੱਖ ਬਣ ਕੇ ਰਹਿਣਾ ਬਹੁਤ ਔਖਾ, ਸਾਧੂ ਬਣਨਾ ਸੌਖਾ, ਸਾਧੂ ਬਣ ਕੇ ਰਹਿਣਾ ਬਹੁਤ ਔਖਾ। ਕਿਉਂ ਔਖਾ ਬਈ, ਕਿਉਂ ਔਖਾ? ਜਾਣਦੇ ਹੋ ਆਪ ਜੀ ਸਾਰੇ। ਔਖਾ ਤਿਆਂ ਦੁਨੀਆ ਦੇ ਤਾਨੇ ਮਿਹਣੇ ਸਹਿਣੇ ਪੈਂਦੇ ਨੇ।
ਦੁਨੀਆ ਦੇ ਤਾਨੇ ਮਿਹਣੇ, ਨਿੰਦਿਆ, ਚੁਗਲੀ, ਦੁਬਿਧਾ, ਦਵੈਸ, ਇਹ ਸਭ ਕੁਝ ਸਹਿਣਾ ਪੈਂਦਾ ਹੈ। ਇਹ ਇਉਂ ਨਹੀਂ ਮੰਜ਼ਿਲ ਮਿਲਦੀ ਫਕੀਰੀ ਵਾਲੀ। ਦੱਦਾ ਆਖੇ ਦੂਰ ਬੜੀ ਮੰਜ਼ਿਲ ਏ ਫਕੀਰਾਂ ਵਾਲੀ, ਦੁਨੀਆ ਕੀ ਜਾਣੇ ਕਿੱਥੇ ਫੱਕਰ ਏ ਬਿਰਾਗ। ਦੁਨੀਆ ਨੂੰ ਕੀ ਪਤਾ ਸਾਧੂ ਦੀ ਅਵਸਥਾ ਕਿਹੋ ਜਿਹੀ ਹੈ। ਉਹਨਾਂ ਦੇ ਅੰਦਰ ਦਾ ਭੇਦ ਨਹੀਂ ਉਹ ਸਮਝਦੇ। ਉਹ ਨਿੰਦਿਆ ਦੇ ਵਿੱਚ ਮਹਾਂਪੁਰਖਾਂ ਦੀ ਨਿੰਦਿਆ, ਸਾਧੂ ਮਹਾਤਮਾ ਦੀ, ਨਾਮ ਜਪਣ ਵਾਲੇ ਦੀ ਨਿੰਦਿਆ, ਗੁਰਮੁਖਾਂ ਦੀ ਨਿੰਦਿਆ, ਉਹਦੇ ਪਿਆਰਿਆਂ ਦੀ ਨਿੰਦਿਆ। ਉਹ ਨਹੀਂ ਜਾਣਦੇ ਉਹਨਾਂ ਦੇ ਅੰਦਰਲਾ ਭੇਦ। ਹੋਣ ਨੀਚ ਖੁਦਾਏ ਦੇ ਭੇਦ ਨਾ ਕਿਸੇ ਦੇਣ, ਸਬਰ ਅੰਦਰ ਸਾਬਰੀ ਤਨ ਇਹ ਵੈਜੇ ਦੇਣ, ਹੋਣ ਨੀਚ ਖੁਦਾਏ ਦੇ ਭੇਦ ਨਾ ਕਿਸੇ ਦੇਣ। ਉਹ ਆਪਣਾ ਭੇਦ ਨਹੀਂ ਦੱਸਦੇ ਕਿਸੇ ਨੂੰ। ਉਹ ਨਹੀਂ ਦੱਸਦੇ ਵੀ ਸਾਡੇ ਅੰਦਰ ਕੀ ਹੈ, ਦੁਨੀਆ ਨਹੀਂ ਜਾਣਦੇ। ਸਾਧੂ ਕਦੇ ਨਹੀਂ ਗਿਣਾਉਂਦਾ ਮੈਂ ਰੱਬ ਹਾਂ। ਉਹ ਹਮੇਸ਼ਾ ਗੁਪਤ ਰਹਿੰਦੇ ਨੇ। ਉਹਨਾਂ ਦਾ ਬਾਅਦ ਦੇ ਵਿੱਚ ਪਤਾ ਲੱਗਦਾ ਜਦੋਂ ਸੰਸਾਰ ਦੇ ਵਿੱਚ ਚਲੇ ਜਾਂਦੇ ਨੇ, ਇਹ ਕਿਹੋ ਜਿਹੀ ਅਵਸਥਾ ਦੇ ਮਾਲਕ ਸੀ, ਇਹ ਕਿੱਥੋਂ ਤੱਕ ਪਹੁੰਚੇ ਸਨ, ਇਹ ਕਿਹੋ ਜਿਹੇ ਸੀਗੇ। ਬਾਬਾ ਬੀਰਮਦਾਸ ਜੀ ਹੋਏ ਨਾ ਬਦੋਸੀ ਵਾਲੇ ਮਹਾਂਪੁਰਖ, ਨਗਨ ਅਵਸਥਾ ਦੇ ਉੱਤੇ ਰਹੇ ਸਾਰੀ ਉਮਰ ਮਹਾਂਪੁਰਖ। ਉਹਨਾਂ ਦੇ ਜੋ ਦਿਲ ਦਾ, ਜੋ ਅੰਦਰ ਦਾ ਰਾਜ਼ ਸੀ, ਇਹ ਬਿਰਲੇ ਜਾਣਦੇ ਸੀ। ਸੰਗਤਾਂ ਨੇ ਜਦੋਂ ਜਾਣਾ ਨਾ ਬਾਬਾ ਬੀਰਮਦਾਸ ਜੀ ਬਦੋਸੀ ਵਾਲੇ ਮਹਾਂਪੁਰਖਾਂ ਕੋਲੇ, ਐ ਇੱਟਾਂ ਰੋੜੇ ਮਾਰਨੇ, ਕਹਿੰਦੇ ਜਾ ਚਲੇ ਜਾਓ, ਸਾਡੇ ਕੋਲ ਕੀ ਆ, ਇੱਥੇ ਕੀ ਲੈਣ ਆਉਂਦੇ ਹੋ? ਗਾਲਾਂ ਕੱਢਦੇ ਸੀ ਮਹਾਂਪੁਰਖ ਆਪਣੀ ਮੌਜ ਦੇ ਵਿੱਚ। ਸਾਡੇ ਕੋਲ ਕੀ ਆ? ਮਾਤਾ ਜਿਉਣੀ ਜੀ ਵੀ ਗਈ ਸੀ, ਬਾਬਾ ਬੀਰਮਦਾਸ ਜੀ ਦੀ ਇੰਨੀ ਸੇਵਾ ਕੀਤੀ ਉਹਨਾਂ ਨੇ, ਜਿਵੇਂ ਕਿਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਸੇਵਾ ਕੀਤੀ ਸੀ ਉਹਨਾਂ ਦੀ ਸੁਪੁੱਤਰੀ ਨੇ। ਇਉਂ ਬਾਬੇ ਬੀਰਮਦਾਸ ਜੀ ਦੀ ਮਾਤਾ ਜਿਉਣੀ ਜੀ ਨੇ ਸੇਵਾ ਕਰਕੇ ਪ੍ਰਾਪਤ ਕੀ ਕੀਤਾ? ਮਹਾਂਪੁਰਖਾਂ ਨੇ ਗਾਲਾਂ ਕੱਢਣੀਆਂ, ਡੰਡੇ ਮਾਰਨੇ, ਕਹਿੰਦੇ ਚਲੀ ਜਾ, ਐ ਕਹਿੰਦੇ ਸਾਨੂੰ ਕਿਤੇ ਕਲੰਕੀ ਨਾ ਲਵਾ ਦਵੀਂ ਦੁਨੀਆ ਦੇ ਲੋਕਾਂ ਕੋਲੋਂ, ਸਾਡੇ ਕੋਲ ਕੀ ਆ, ਡੰਡੇ ਮਾਰਨੇ, ਕਹਿੰਦੇ ਜਾ ਚਲੀ ਜਾ। ਕਹਿੰਦੀ ਜੋ ਕੁਝ ਮਰਜ਼ੀ ਕਰੋ, ਚਾਹੇ ਪੁੱਠੇ ਲਟਕਾ ਕੇ ਮਾਰੋ ਮਾਰੋ ਜਾਂ ਤਾਰੋ ਜੀ, ਬਣ ਕੇ ਅਸੀਂ ਤੇਰੇ ਹੀ ਰਹਿਣਾ, ਚਾਹੇ ਮਾਰ ਲਓ ਚਾਹੇ ਤਾਰ ਲਓ, ਮੈਂ ਹੁਣ ਤੇਰਾ ਦੁਬਾਰਾ ਨਹੀਂ ਛੱਡਣਾ। ਫਿਰ ਐਸਾ ਪਰਚਾ ਪਾਇਆ ਜਿਵੇਂ ਕਿਤੇ ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਗੁਰਮੁਖ ਸਿੰਘ ਜੀ ਉਹਨਾਂ ਤੇ ਪਾਇਆ ਸੀ ਬਾਬਾ ਬੀਰਮਦਾਸ ਜੀ ਨੇ। ਐਸਾ ਪਰਚਾ ਇੱਥੇ ਹੁਣ ਦੱਸ ਨਹੀਂ ਸਕਦੇ ਐਸੀਆਂ ਗੱਲਾਂ ਬਾਬਾ ਬੀਰਮਦਾਸ ਮਹਾਂਪੁਰਖਾਂ ਦੀਆਂ, ਕਿਉਂਕਿ ਤੁਹਾਡੇ ਮਨਾਂ ਦੇ ਵਿੱਚ ਇਹ ਜਾਣਾ ਹੋਵੇ ਸਾਧੂ ਇਹੋ ਜਿਹੀਆਂ ਗੱਲਾਂ ਕਰਨ। ਐਸਾ ਪਰਚਾ ਪਾਇਆ, ਕਹਿੰਦੇ ਜਾ ਬਾਬਾ ਗੁਰਮੁਖ ਸਿਆਂ, ਕਹਿੰਦੇ ਆਪਣੇ ਘਰਵਾਲੀ ਨੂੰ ਲੈ ਕੇ, ਆਪਣੀ ਧੀ ਨੂੰ ਲੈ ਕੇ ਆ। ਕਹਿੰਦੇ ਸਾਡੇ ਸਾਹਮਣੇ ਉਹਨਾਂ ਦੇ ਬਸਤਰ ਉਤਾਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਐਡਾ ਵੱਡਾ ਪਰਚਾ। ਕਬੀਰ ਕਸੌਟੀ ਰਾਮ ਕੀ, ਝੂਠਾ ਟਿਕੇ ਨਾ ਰਾਮ ਕਸੌਟੀ ਸੋ ਸਹੈ ਜੋ ਮਰ ਜੀਵਾ।
ਕੋਈ।
ਬਿਰਲੇ ਨੇ ਜਿਹੜੇ ਕਸਵੱਟੀਆਂ ਦੇ ਵਿੱਚ ਲੰਘ ਜਾਂਦੇ ਨੇ। ਫਿਰ ਬਾਬਾ ਵੀਰਮਦਾਸ ਜੀ ਕਹਿੰਦੇ ਆ ਇਹਨਾਂ ਦੇ ਵਸਤਰ ਉਤਾਰ ਦੇ, ਆਪ ਹੋ ਗਏ ਝਾੜੀ ਦੇ ਓਹਲੇ। ਫਿਰ ਆਵਾਜ਼ ਮਾਰ ਕੇ ਕਹਿੰਦੇ ਨੇ, ਕਹਿੰਦੇ ਗੁਰਮੁਖ ਸਿਆਂ ਆ ਜਾ, ਕਹਿੰਦੇ ਤੂੰ ਸਾਡੇ ਮਨ ਨੂੰ ਜਿੱਤ ਲਿਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਾਡੇ ਮਨ ਨੂੰ ਜਿੱਤ ਲਿਆ, ਮੰਗ ਲੈ ਕੀ ਮੰਗਣਾ? ਕਹਿੰਦੇ ਜੀ ਬਸ ਸਿੱਖੀ ਦੇ ਦਿਓ, ਸੇਵਾ ਬਖਸ਼ਿਸ਼ ਕਰ ਦਿਓ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸੇਵਾ ਦੇ ਦਿਓ, ਸਿੱਖੀ ਦੇ ਦਿਓ। ਫਿਰ ਬਖਸ਼ਿਸ਼ ਕੀ ਕੀਤਾ? ਕਹਿੰਦੇ ਜਾਓ ਪੰਜਾਬ ਦੀ ਧਰਤੀ ਦੇ ਉੱਤੇ ਗੁਰੂ ਘਰਾਂ ਦੀ ਸੇਵਾ ਕਰਵਾਓ। ਬਾਬਾ ਗੁਰਮੁਖ ਸਿੰਘ ਜੀ ਆ ਜਿਹੜਾ ਕਾਰ ਸੇਵਾ ਦਾ ਆਰੰਭ ਆ ਨਾ, ਬਾਬਾ ਬੀਰਮਦਾਸ ਜੀ ਦੇ ਬਚਨਾਂ ਦੇ ਨਾਲ ਹੋਇਆ ਸੀ। ਫਿਰ ਬਾਬਾ ਗੁਰਬਚਨ ਸਿੰਘ ਜੀ, ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਆ ਗੁਰੂ ਘਰਾਂ ਦੀਆਂ ਸੇਵਾਵਾਂ ਕਰਵਾਈਆਂ ਬਾਬਾ ਬੀਰਮਦਾਸ ਜੀ ਦੇ ਬਚਨਾਂ ਦੇ ਨਾਲ। ਇਸੇ ਕਰਕੇ ਪਿਆਰੋ ਇੱਥੇ ਅੱਜ ਹਰ ਰਾਏ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨੇ, ਕਹਿੰਦੇ ਸੰਗਤ ਰਾਮਾ, ਕਹਿੰਦੇ ਸਿੱਖ ਬਣਨਾ ਸੌਖਾ, ਸਿੱਖ ਬਣ ਕੇ ਰਹਿਣਾ ਬਹੁਤ ਔਖਾ, ਦੁਨੀਆ ਦੇ ਤਾਅਨੇ ਮਿਹਣੇ ਸਹਿਣੇ ਬਹੁਤ ਔਖੇ ਨੇ, ਦੁਨੀਆ ਦੇ ਝੱਖੜ ਕਹਿੰਦੇ ਇਹ ਸਹਿਣੇ ਪੈਂਦੇ ਨੇ ਸਾਰਾ ਕੁਝ, ਫੇਰ ਕਿਤੇ ਜਾ ਕੇ ਸਿੱਖ ਬਣਨਾ ਪਵੇਗਾ। ਮਹਾਰਾਜ ਜੀ ਕਹਿੰਦੇ ਚੱਲ ਫਿਰ ਬਖਸ਼ ਦਿੰਦੇ ਆ, ਤੇਰਾ ਨਾਮ ਕੀ ਹੈ? ਕਹਿੰਦੇ ਜੀ ਮੇਰਾ ਨਾਮ ਸੰਗਤ ਰਾਮ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਮਹਾਰਾਜ ਜੀ ਕਹਿੰਦੇ ਕੰਮ ਕੀ ਕਰਦਾ? ਕਹਿੰਦੇ ਜੀ ਮੈਂ ਪਿੰਡਾਂ ਦੇ ਵਿੱਚ ਦੇਸੀ ਘਿਓ ਦੀ ਫੇਰੀ ਲਾਉਣਾ, ਦੇਸੀ ਘਿਓ ਦੀ ਫੇਰੀ ਲਾ ਕੇ ਆਪਣੇ ਘਰ ਦਾ ਗੁਜ਼ਾਰਾ ਕਰਦਾ। ਮਹਾਰਾਜ ਜੀ ਕਹਿੰਦੇ ਲੈ ਫਿਰ ਤੂੰ ਲੋਕਾਂ ਦਾ ਹੋਵੇਂਗਾ ਸੰਗਤ ਰਾਮ। ਕਹਿੰਦੇ ਲੈ ਤੂੰ ਅੱਜ ਤੋਂ ਸਾਡਾ ਫੇਰੂ ਹੋਇਆ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਅੱਜ ਤੋਂ ਕਹਿੰਦੇ ਤੁਸੀਂ ਸਾਡਾ ਫੇਰੂ ਹੋਇਆ। ਮਹਾਰਾਜ ਜੀ ਨੇ ਐਸੀ ਬਖਸ਼ਿਸ਼ ਕੀਤੀ, ਐਸੀ ਰਹਿਮਤ ਕੀਤੀ, ਕਹਿੰਦੇ ਜਾਓ ਆਪਣੇ ਨਗਰ ਦੇ ਵਿੱਚ ਜਾ ਕੇ ਸੰਗਤਾਂ ਵਾਸਤੇ ਲੰਗਰਾਂ ਦੀ ਸੇਵਾ ਕਰੋ। ਲੰਗਰਾਂ ਦੀ ਸੇਵਾ ਕਰਦੇ ਰਹੇ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਦੇ ਬਾਅਦ ਗੁਰੂ ਹਰਕ੍ਰਿਸ਼ਨ ਮਹਾਰਾਜ ਜੀ, ਜਿਨ੍ਹਾਂ ਦਾ ਪ੍ਰਕਾਸ਼ ਪੁਰਬ ਕੱਲ੍ਹ ਦੇ ਦਿਨ ਜੋ ਆ ਰਿਹਾ, ਗੁਰੂ ਹਰਕ੍ਰਿਸ਼ਨ ਤੋਂ ਬਾਅਦ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਤੋਂ ਬਾਅਦ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਜਦੋਂ ਸਮਾਂ ਆਇਆ ਨਾ, ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਨਗਰਾਂ ਨਗਰਾਂ ਦੇ ਵਿੱਚ ਬੁਲਾਇਆ ਨਾ ਮਸੰਦਾਂ, ਜਿਹੜੇ ਗੁਰੂ ਦਾ ਦਸਵੰਧ ਅੱਗੇ ਨਹੀਂ ਸੀ ਭੇਜਦੇ, ਆਪ ਹੀ ਖਾਈ ਜਾਂਦੇ ਸੀ ਆਪਣਾ ਪੇਟ। ਅੱਜ ਵੀ ਨੇ, ਅੱਜ ਵੀ ਹੈ, ਅੱਜ ਵੀ ਨੇ ਜਿਹੜੇ ਗੁਰੂ ਘਰਾਂ ਦਾ ਖਾਂਦੇ ਨੇ, ਪਰ ਪਿਆਰਿਓ ਰਿਜ਼ਲਟ ਇਹਦਾ ਬਹੁਤ ਮਾੜਾ, ਮੰਦੇ ਹਾਲ ਨੇ ਉਹਨਾਂ ਦੇ ਜਿਹੜੇ ਗੁਰੂ ਦਾ ਦਿੱਤਾ ਖਾਂਦੇ ਨੇ। ਸਿਉੜੇ ਵਾਲੇ ਮਹਾਂਪੁਰਖ ਬਚਨ ਕਰਿਆ ਕਰਦੇ ਨੇ, ਕਹਿੰਦੇ ਹੱਡ ਗਾਲਣ ਮੱਤ ਮਾਰੇ ਉੱਤਮ ਕਰਨ ਨਾ ਦੇਣ। ਕਹਿੰਦੇ ਇਹ ਤਾਂ ਗੁਰੂ ਘਰ ਦਾ ਜਿਹੜਾ ਹੁੰਦਾ ਖਾਂਦੇ ਆ ਨਾ ਆਪਾਂ, ਬਿਨਾਂ ਸੇਵਾ ਤੋਂ ਜੇ ਖਾਂਦੇ ਆ ਗੁਰੂ ਘਰ ਦਾ, ਕਹਿੰਦੇ ਬੰਦੇ ਦੀ ਮੱਤ ਮਾਰ ਦਿੰਦਾ, ਹੱਡ ਗਾਲੇ ਉੱਤਮ ਕਰਨ ਨਾ ਦੇਣ। ਕਹਿੰਦੇ ਬੰਦੇ ਨੂੰ ਉੱਦਮ ਕਰਨ ਨਹੀਂ ਦਿੰਦਾ। ਜਿਹੜੇ ਹਰਾਮ ਦਾ ਖਾਂਦੇ ਆ ਬਿਨ ਸੇਵਾ, ਧ੍ਰਿਗ ਆ ਹੱਥ ਧ੍ਰਿਗ ਨਹੀਂ ਕਹਿੰਦੇ, ਆ ਪੈਰ ਧ੍ਰਿਗ ਨੇ ਜਿਹੜੇ ਸਤਸੰਗ ਨਹੀਂ ਕਰਦੇ, ਜਿਹੜੇ ਸੇਵਾ ਨਹੀਂ ਕਰਦੇ। ਆ ਰਸਨਾ ਰਸਨਾ ਨਾ ਜਪੀਐ ਨਾਮ ਤਿਲ ਤਿਲ ਕਰ ਸਕੀਐ।
ਜਿਹੜੀ ਰਸਨਾ ਦੇ ਉੱਤੇ ਪਰਮੇਸ਼ਰ ਦਾ ਨਾਮ ਨਹੀਂ ਹੈ, ਵਾਹਿਗੁਰੂ ਜੀ ਦਾ ਨਾਮ ਨਹੀਂ, ਕਹਿੰਦੇ ਉਹ ਤਿਲ ਤਿਲ ਕਰਕੇ ਕਰ ਸਕਦੀ ਆ। ਮਹਾਂਪੁਰਖ ਕਹਿੰਦੇ ਹੱਡ ਗਾਲਣਾ, ਮੱਤ ਮਾਰਨਾ, ਉਦਮ ਕਰਨਾ ਦੇਣਾ, ਜਿਹੜੇ ਗੁਰੂ ਘਰ ਦਾ ਹਰਾਮ ਦਾ ਖਾਂਦੇ ਨੇ। ਐਉਂ ਕਰਕੇ ਧੰਨ ਪਾਤਸ਼ਾਹ ਮਹਾਰਾਜ ਜੀ ਨੇ ਸਿੱਖਾਂ ਨੂੰ ਬੇਨਤੀ ਕੀਤੀ, ਕਹਿੰਦੇ ਪੰਜਾਬ ਦੀ ਧਰਤੀ ਦੇ ਉੱਤੇ ਜਾ ਕੇ ਜਿੰਨੇ ਵੀ ਮਸੰਦ ਨੇ ਨਾ, ਉਹਨਾਂ ਦੇ ਦੋਨੋਂ ਹੱਥ ਬੰਨ੍ਹ ਕੇ ਦਾੜ੍ਹੀ ਤੋਂ ਫੜ ਕੇ ਸਾਡੇ ਦਰਬਾਰ ਦੇ ਵਿੱਚ ਲੈ ਕੇ ਆਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਮਹਾਰਾਜ ਜੀ ਕਹਿੰਦੇ ਸਾਡੇ ਦਰਬਾਰ ਦੇ ਵਿੱਚ ਉਹਨਾਂ ਨੂੰ ਲੈ ਕੇ ਆਓ, ਸਾਡੇ ਸਾਹਮਣੇ ਪੇਸ਼ ਕਰੋ। ਫਿਰ ਬਲਦੇ ਕੜਾਹਿਆਂ ਦੇ ਵਿੱਚ ਬਾਲ ਕੇ ਉਹਨਾਂ ਨੂੰ ਮਾਰਿਆ ਸੀ। ਜਿਹੜੇ ਇਉਂ ਦੇਖ ਲਓ ਗੁਰੂ ਘਰ ਦਾ ਜਿਹੜਾ ਐਂ ਦਸਵੰਧ ਖਾਂਦੇ ਨੇ ਬਿਨਾਂ ਸੇਵਾ ਤੋਂ, ਬਿਨ ਸੇਵਾ ਧ੍ਰਿਗ ਜੀਵਨ ਆ ਹੱਥ। ਇਉਂ ਜਦੋਂ ਇਹਨਾਂ ਮਸੰਦਾਂ ਦੇ ਵਿੱਚ ਇਹ ਭਗਤੂ ਜੀ ਦੇ ਸੇਵਕ ਸੰਗਤ ਰਾਮ ਜੀ, ਜਿਨ੍ਹਾਂ ਨੂੰ ਬਖਸ਼ਿਸ਼ ਕੀਤੀ ਗੁਰੂ ਹਰਿਰਾਏ ਪਾਤਸ਼ਾਹ ਮਹਾਰਾਜ ਜੀਆਂ ਨੇ, ਜਿਨ੍ਹਾਂ ਦਾ ਨਾਮ ਗੁਰੂ ਸਾਹਿਬ ਜੀ ਨੇ ਆਪ ਰੱਖਿਆ ਭਾਈ ਫੇਰੂ ਜੀ, ਇਹ ਸੰਗਤਾਂ ਦੀ ਸੇਵਾ ਕਰਦੇ ਆ। ਜਦੋਂ ਸਿੱਖ ਗਏ ਨਾ ਇਹਦੇ ਘਰ ਦੇ ਵਿੱਚ ਜਾ ਕੇ, ਇਹਦਾ ਦਗ ਦਗ ਕਰਦਾ ਤੱਕਿਆ ਚਿਹਰਾ, ਚੱਕਰ ਚਿਹਨ ਅਰ ਵਰਣ ਜਾਤ ਅਰ ਪਾਤ ਨਹਿਨ ਜਹ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਕਹਿ ਤਸੈ ਕਹਿ। ਐਸਾ ਦਗ ਦਗ ਕਰਦਾ ਨਾਮ ਜਪਣ ਵਾਲੀ ਬੰਦਗੀ ਵਾਲੀ ਰੂਹ, ਐਸਾ ਜਦੋਂ ਚਿਹਰਾ ਤੱਕਿਆ, ਉਹਨਾਂ ਨੇ ਦੇਖਿਆ ਵੀ ਇਹ ਤਾਂ ਕੋਈ ਕਮਾਈ ਵਾਲਾ ਗੁਰਮੁਖ ਹੈ, ਨਾਮ ਦੀ ਕਮਾਈ ਵਾਲਾ ਹੈ, ਇਹ ਤਾਂ ਸਿਮਰਨ ਵਾਲਾ ਹੈ। ਕਹਿੰਦੇ ਭਾਈ ਫੇਰੂ ਜੀ, ਸਤਿਗੁਰ ਪਾਤਸ਼ਾਹ ਜੀਆਂ ਦਾ ਬਚਨ ਹੈ ਵੀ ਜਿੰਨੇ ਵੀ ਮਸੰਦ ਨੇ ਉਹਨਾਂ ਦੇ ਦੋਨੋਂ ਹੱਥ ਬੰਨ੍ਹ ਕੇ ਨਾ, ਕਹਿੰਦੇ ਇੱਥੇ ਸਾਡੇ ਕੋਲੇ ਲੈ ਕੇ ਆਓ ਦਾੜੇ ਤੋਂ ਫੜ ਕੇ। ਕਹਿੰਦੇ ਪਰ ਤੁਸੀਂ ਤਾਂ ਸਾਧੂ ਬਿਰਤੀ ਵਾਲੇ ਹੋ, ਤੁਸੀਂ ਤਾਂ ਫਕੀਰ ਹੋ ਰੱਬ ਦੇ, ਅਸੀਂ ਤੁਹਾਨੂੰ ਇਉਂ ਨਹੀਂ ਲਿਜਾ ਸਕਦੇ। ਭਾਈ ਫੇਰੂ ਜੀ ਪਤਾ ਕੀ ਕਹਿੰਦੇ? ਕਹਿੰਦੇ ਜੇ ਮੇਰੇ ਗੁਰੂ ਦਾ ਬਚਨ ਆ, ਜੇ ਮੇਰੇ ਸਤਿਗੁਰੂ ਨੂੰ ਇਉਂ ਭਾਉਂਦਾ ਤਾਂ ਐਵੇਂ ਹੀ ਸਹੀ। ਆਖੋ ਸਤਨਾਮ ਫਿਰ ਕਹਿੰਦੇ ਇੱਕ ਸਿੱਖ ਨੇ ਨਾ ਭਾਈ ਫੇਰੂ ਜੀ ਕਹਿੰਦੇ ਲਿਆ ਮੇਰੇ ਆ ਦੋਨੋਂ ਹੱਥ ਬੰਨ੍ਹ ਦੇ।
ਸ੍ਰੀ ਵਾਹਿਗੁਰੂ।
ਦੋਨੋਂ ਹੱਥ ਬੰਨ੍ਹ ਕੇ ਆਪਣਾ ਦਾੜਾ ਫੜ ਕੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਆਪ ਆਏ ਪੇਸ਼ ਹੋਏ। ਜਿਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬੈਠੇ ਨੇ ਤਖਤਾਂ ਦੇ ਉੱਤੇ, ਐ ਸੰਗਤਾਂ ਦੇਖਦੀਆਂ ਨੇ, ਸਤਿਗੁਰੂ ਜੀ ਦੇਖ ਰਹੇ ਨੇ ਹਰ ਮਸੰਦ ਦਾ ਵੀ ਇਹਨੇ ਕਿੰਨਾ ਗੁਰੂ ਘਰ ਦਾ ਇੱਥੇ ਰਾਸ਼ਨ ਪਹੁੰਚਦਾ ਕੀਤਾ, ਗੁਰੂ ਦੀਆਂ ਰਸਤਾਂ ਦੇ ਵਿੱਚ ਪਹੁੰਚਦਾ ਕੀਤਾ, ਇੱਥੇ ਤੱਕ ਆਇਆ। ਇਹ ਮਸੰਦਾਂ ਨੂੰ ਕੜਾਹਿਆਂ ਦੇ ਵਿੱਚ ਸਾੜ ਰਹੇ ਨੇ। ਜਦੋਂ ਵਾਰੀ ਆਈ ਨਾ ਭਾਈ ਫੇਰੂ ਜੀ ਦੀ, ਮਹਾਰਾਜ ਜੀ ਕਹਿੰਦੇ ਦੇਖੋ ਵੀ ਇਹਦਾ ਲੇਖਾ ਕੀ ਆ, ਲੇਖਾ ਜੋਖਾ ਦੇਖੋ। ਜਿਵੇਂ ਕਦੇ ਧਰਮ ਰਾਜਾ ਮੰਗਦਾ ਨਾ ਆਪਣੇ ਕਰਮਾਂ ਦਾ ਹਿਸਾਬ ਕਿਤਾਬ, ਇਹ ਸਾਰਿਆਂ ਦਾ ਹੀ ਹੋਣਾ। ਜਿਹੋ ਜਿਹੇ ਕਰਮ ਕਰੇਗਾ ਮਨਾ, ਤੈਨੂੰ ਉਹਦਾ ਲੇਖਾ ਦੇਣਾ ਹੀ ਪੈਣਾ ਹੈ। ਜਿਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਹੇਤ।
ਫੇਰ
ਕਹਿੰਦੇ ਇਹ ਤੈਨੂੰ ਲੇਖਾ ਦੇਣਾ ਹੀ ਪੈਣਾ, ਜਿਹੋ ਜਿਹਾ ਬੀਜ ਬੀਜੇਗਾ। ਬੀਜੈ ਦਾਖ ਬਜੌਰੀਆਂ ਕਿੱਕਰ ਬੀਜੈ, ਜੱਟ ਹੰਢੇ ਉੱਨ ਕਤਾਇਂਦਾ ਪੈਂਦੇ ਲੂੰਦਾ। ਜੇ ਤੂੰ ਕਵੇਂ ਮੈਂ ਦਾਖਾ ਬੀਜ ਦਵਾਂ ਕਿੱਕਰਾਂ ਦੇ ਬੀਜ ਵੀ ਕਿਤੇ ਦਾਖਾਂ ਉਗ ਪੈਣਗੀਆਂ, ਕਹਿੰਦੇ ਮਤਾ ਇਹ ਜਾਣਾ। ਕਹਿੰਦੇ ਜਿਹੋ ਜਿਹਾ ਬੀਜ ਪਾਏਗਾ ਨਾ ਧਰਤੀ ਦੇ ਵਿੱਚ ਉੱਗੇਗਾ ਉਹੀ, ਉੱਗੇਗਾ ਉਹੀ ਜਿਹੋ ਜਿਹਾ ਬੀਜ ਪਾਏਗਾ। ਕਿਉਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਵੀ ਦੇਖੋ ਇਹਦਾ ਹਿਸਾਬ ਕਿਤਾਬ ਕੀ ਹੈ। ਸਿੰਘ ਕਹਿੰਦੇ ਮਹਾਰਾਜ ਜੀ, ਕਹਿੰਦੇ ਭਾਈ ਫੇਰੂ ਜੀ ਨੇ ਜਿੰਨਾ ਵੀ ਸੰਗਤਾਂ ਦਾ ਦਸਵੰਧ ਇਕੱਠਾ ਕੀਤਾ ਨਾ, ਕਹਿੰਦੇ ਸਾਰਾ ਇਹਨਾਂ ਨੇ ਸੰਗਤਾਂ ਦੇ ਵਿੱਚ ਹੀ ਵਰਤਾਇਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਜਦੋਂ ਇੰਨਾ ਬਚਨ ਸੁਣਿਆ ਨਾ ਵੀ ਸੰਗਤਾਂ ਦੇ ਵਿੱਚ ਹੀ ਵਰਤਾਇਆ, ਸਤਿਗੁਰੂ ਜੀ ਨੇ ਕੁਝ ਸਮਾਂ ਆਪਣੇ ਨੇਤਰ ਬੰਦ ਕਰ ਲਏ। ਜਦੋਂ ਨੇਤਰ ਬੰਦ ਕਰ ਲਏ ਮਹਾਰਾਜ ਜੀ ਨੇ, ਫਿਰ ਜਦੋਂ ਨੇਤਰ ਖੋਲ੍ਹੇ ਕਲਗੀਧਰ ਪਾਤਸ਼ਾਹ ਮਹਾਰਾਜ ਜੀਆਂ ਨੇ, ਸਤਿਗੁਰੂ ਮਹਾਰਾਜ ਜੀ ਨੇ ਜਦੋਂ ਆਹ ਨੇਤਰ ਖੋਲ੍ਹ ਕੇ ਤੱਕਿਆ ਭਾਈ ਫੇਰੂ ਜੀ ਵੱਲ, ਮਹਾਰਾਜ ਜੀ ਕਹਿੰਦੇ ਭਾਈ ਸਿੱਖੋ, ਭਾਈ ਫੇਰੂ ਦੇ ਦੋਨੇ ਹੱਥ ਖੋਲ ਦਵੋ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਇੱਕ ਕੋਲ ਸਿੱਖ ਖੜਾ ਸੀ ਮੇਰੇ ਵਰਗਾ, ਕਹਿੰਦਾ ਮਹਾਰਾਜ ਜੀ ਵੀ ਇਹਨੂੰ ਕਿਉਂ ਬਖਸ਼ ਦਿੱਤਾ, ਇਹ ਵੀ ਤਾਂ ਉਸੇ ਮਸੰਦਾਂ ਦੇ ਵਿੱਚੋਂ ਹੀ ਆਉਂਦਾ। ਮਹਾਰਾਜ ਜੀ ਕਹਿੰਦੇ ਦੇਖੋ ਵੀ ਜਿਹੜਾ ਇਹਨਾਂ ਮਸੰਦਾਂ ਦਾ ਲੇਖਾ ਉਹ ਤੁਹਾਡੇ ਦੁਨੀਆ ਦੇ ਕਾਗਜ਼ਾਂ ਦੇ ਉੱਤੇ ਲਿਖਿਆ, ਪਰ ਜਿਹੜੇ ਭਾਈ ਫੇਰੂ ਦਾ ਜਿਹੜਾ ਲੇਖਾ ਜੋਖਾ ਉਹ ਸਾਡੇ ਦਿਲ ਦੇ ਉੱਤੇ ਲਿਖਿਆ ਹੋਇਆ। ਆਖੋ ਸਤਿਨਾਮ
ਸ੍ਰੀ ਵਾਹਿਗੁਰੂ।
ਕਹਿੰਦੇ ਉਹ ਸਾਡੇ ਦਿਲ ਦੇ ਉੱਤੇ ਲਿਖਿਆ ਹੋਇਆ ਭਾਈ ਫੇਰੂ ਦਾ। ਕਹਿੰਦੇ ਇਹਨਾਂ ਨੇ ਬਖਸ਼ਿਸ਼ਾਂ ਲਈਆਂ ਸੀ ਜਿਹੜੀ ਸਾਡੀ ਸੱਤਵੀਂ ਜੋਤ ਗੁਰੂ ਹਰਰਾਏ ਖਾਲਸਾ ਮਹਾਰਾਜ ਜੀ ਦੇ ਵਿੱਚ ਸੀ। ਕਹਿੰਦੇ ਉਦੋਂ ਇਹਨਾਂ ਨੇ ਬਖਸ਼ਿਸ਼ਾਂ ਲੈ ਕੇ ਸੰਗਤਾਂ ਦੀ ਅਨੰਨ ਸੇਵਾ ਕੀਤੀ ਹੈ। ਕਹਿੰਦੇ ਇਹਨਾਂ ਦਾ ਲੇਖਾ ਜੋਖਾ ਇੱਥੇ ਹੀ ਪਾੜ ਦਵੋ।